ਇੱਦਾਂ ਜਿਹੜੀਆਂ ਬੱਲੀਆਂ ਸੁੱਕੀਆਂ ਹੋਈਆਂ ਹਨ, ਇਹਦੇ ਵਿੱਚ ਆ ਬੈਠਾ ਜਾਨਵਰ, ਇਹ ਹਾਲੇ ਵੀ ਖੜਾ ਨਹੀਂ ਛੱਡਦਾ। ਜਮਾਂ ਸੁੱਕੀ ਪਈ ਆ ਬੱਲੀ, ਕਿਵੇਂ ਇਹਦੇ ਵਿੱਚ ਆਂਡੇ ਦਿੱਤੇ ਆ। ਹੋਰ ਵੀ ਹੈਗੀਆਂ ਨੇ ਕਾਫੀ ਆ ਕਿਤੇ ਕਿਤੇ। ਇਹਨੂੰ ਐਂ ਕੱਢ ਕੇ ਮਸਲਦੇ ਕਿਤੇ ਤੁਹਾਨੂੰ ਦਿਖਾਈ ਦਿੰਦੀ ਹੈ ਤਾਂ ਇਹ ਜ਼ਿਆਦਾ ਨਹੀਂ, ਕੋਈ ਤਾਂ ਨਾ ਕਦੇ ਕੋਈ ਨਾ ਕੋਈ ਟਾਵੀਂ ਬੱਲੀ ਹੁੰਦੀ। ਬਾਹਲਾ ਘਬਰਾਉਣ ਦੀ, ਡਰਨ ਦੀ ਲੋੜ ਨਹੀਂ ਇਹ ਤਾਂ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੇਰਾ ਖੇਤ ਮੇਰੀ ਖੇਤੀ ਕਿਸਾਨ ਚੈਨਲ ਤੋਂ। ਆ ਦੇਖੋ, ਕਣਕ ਦੇ ਵਿੱਚ ਇੱਦਾਂ ਦੀਆਂ ਸੁੱਕੀਆਂ ਹੋਈਆਂ ਬੱਲੀਆਂ ਨੇ, ਬਹੁਤ ਨੇ। ਆ ਵੀ ਪਈ ਹੈਗੀ, ਦੇਖ ਸਕਦੇ, ਆ ਵੀ ਹੈਗੀ ਹੈਗੀ। ਅਤੇ ਇਹਨਾਂ ਨੂੰ ਜਦੋਂ ਆਪਾਂ ਖੋਲ੍ਹਦੇ ਹਾਂ, ਇਹਦੇ ਵਿੱਚੋਂ ਸੁੰਡੀ ਨਿਕਲ ਰਹੀ ਹੈ। ਕੀ ਉਹੀ ਸੁੰਡੀ ਆ ਜਿਹੜੀ ਆਪਾਂ ਪਹਿਲਾਂ ਮਾਰਦੇ ਸੀ, ਸਟਾਰਟਿੰਗ ਦੇ ਵਿੱਚ ਕਣਕਾਂ 'ਚ ਪਈ ਸੀ, ਵੀ ਹਾਲੇ ਵੀ ਬੈਠੀ ਹੈ, ਨੁਕਸਾਨ ਕਰੀ ਜਾਂਦੀ। ਹੁਣ ਪੱਕੀਆਂ ਹੋਈਆਂ ਕਣਕਾਂ 'ਤੇ ਨੁਕਸਾਨ ਕਰ ਰਹੀ ਹੈ। ਇਹ ਦੇਖੋ, ਆਹ ਦੇਖੋ, ਜਿਉਂਦੀ ਹੈ। ਇਹ ਬਹੁਤ ਸਾਰੀਆਂ ਬੱਲੀਆਂ ਇੱਦਾਂ ਸੁੱਕੀਆਂ ਹੋਈਆਂ ਨੇ। ਆਹ ਦੇਖੋ, ਆਹ ਵੀ ਹੈਗੀ, ਆਹ ਵੀ ਹੈਗੀ ਆ, ਹੋਰ ਵੀ ਹੈਗੀਆਂ ਨੇ, ਪਰ ਹੈ ਟਾਵੀਆਂ ਟੱਲੀਆਂ। ਕੀ ਆਪਾਂ ਨੂੰ ਇਹਨਾਂ ਤੋਂ ਘਬਰਾਉਣ ਦੀ ਲੋੜ ਹੈ? ਮੈਨੂੰ ਲੱਗਦਾ ਵੀ ਨਹੀਂ, ਕਿਉਂਕਿ ਬਾਕੀ ਕਣਕ ਜਿੱਥੇ ਵੀ ਹੈ ਵਧੀਆ ਠੀਕ ਆ, ਕਿਤੇ ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਗੀ। ਕੋਈ ਇੱਕਾ ਦੁੱਕਾ ਇਹੋ ਜਿਹੀਆਂ ਬੱਲੀਆਂ ਹੁੰਦੀਆਂ ਨੇ। ਤੁਸੀਂ ਉਹਨਾਂ ਬੱਲੀਆਂ ਨੂੰ ਖੋਲ੍ਹੋ, ਖੋਲ੍ਹ ਕੇ ਉਹਨਾਂ ਨੂੰ ਪਾੜ ਕੇ ਦੇਖੋ, ਉਹਦੇ ਵਿੱਚ ਸੁੰਡੀ ਹੈਗੀ ਤਾਂ ਉਸਨੂੰ ਮਾਰ ਦਿਓ। ਜੇ ਇਹ ਤੁਹਾਡੇ ਖੇਤ ਦੇ ਵਿੱਚ 1-2% ਹੀ ਹੈਗੀ ਹੈਗੀ, ਪੂਰੇ ਇੱਕ ਏਕੜ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਤੁਹਾਨੂੰ ਦੋ ਜਾਂ ਚਾਰ ਸੁੰਡੀਆਂ ਹੁੰਦੀਆਂ ਨੇ, ਤਾਂ ਉਹਦੇ 'ਤੇ ਘਬਰਾ ਕੇ ਕੋਈ ਬਾਹਲੀ ਸਪਰੇਅ ਕਰਨ ਦੀ ਲੋੜ ਹੈ ਨਹੀਂ ਗੀ। ਜੇ ਤੁਹਾਡੇ ਖੇਤ ਦੇ ਵਿੱਚ ਜ਼ਿਆਦਾ ਹੈਗੀ, ਬਹੁਤ ਵੱਡੇ ਪੱਧਰ 'ਤੇ, ਤੁਹਾਨੂੰ ਖੇਤ ਦੇ ਇੱਕ ਏਕੜ ਦੇ ਵਿੱਚੋਂ 10 ਤੋਂ 12 ਬੱਲੀਆਂ ਇੱਦਾਂ ਦੀਆਂ ਮਿਲਦੀਆਂ ਨੇ, ਫਿਰ ਤੁਸੀਂ ਸਪਰੇਅ ਕਰ ਸਕਦੇ ਹੋ। ਸਪਰੇਅ ਕਰੋਗੇ, ਘਬਰਾਉਣ ਦੀ ਲੋੜ ਹੈ।
ਮੈਨੂੰ ਲੱਗਦਾ ਵੀ ਨਹੀਂ, ਕਿਉਂਕਿ ਬਾਕੀ ਕਣਕ ਜਿੱਥੇ ਵੀ ਹੈ ਵਧੀਆ ਠੀਕ ਆ, ਕਿਤੇ ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਗੀ। ਕੋਈ ਇੱਕਾ ਦੁੱਕਾ ਇਹੋ ਜਿਹੀਆਂ ਬੱਲੀਆਂ ਹੁੰਦੀਆਂ ਨੇ, ਤੁਸੀਂ ਉਹਨਾਂ ਬੱਲੀਆਂ ਨੂੰ ਖੋਲ੍ਹੋ, ਖੋਲ੍ਹ ਕੇ ਉਹਨਾਂ ਨੂੰ ਪਾੜ ਕੇ ਦੇਖੋ, ਉਹਦੇ ਵਿੱਚ ਸੁੰਡੀ ਹੈਗੀ ਤਾਂ ਉਸਨੂੰ ਮਾਰ ਦਿਓ। ਜੇ ਇਹ ਤੁਹਾਡੇ ਖੇਤ ਦੇ ਵਿੱਚ 1-2% ਹੀ ਹੈਗੀ ਹੈਗੀ, ਪੂਰੇ ਇੱਕ ਏਕੜ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਤੁਹਾਨੂੰ ਦੋ ਜਾਂ ਚਾਰ ਸੁੰਡੀਆਂ ਹੁੰਦੀਆਂ ਨੇ, ਤਾਂ ਉਹਦੇ 'ਤੇ ਘਬਰਾ ਕੇ ਕੋਈ ਬਾਹਲੀ ਸਪਰੇਅ ਕਰਨ ਦੀ ਲੋੜ ਹੈ ਨਹੀਂ। ਜੇ ਤੁਹਾਡੇ ਖੇਤ ਦੇ ਵਿੱਚ ਜ਼ਿਆਦਾ ਹੈਗੀ, ਬਹੁਤ ਵੱਡੇ ਪੱਧਰ 'ਤੇ, ਤੁਹਾਨੂੰ ਖੇਤ ਦੇ ਇੱਕ ਏਕੜ ਦੇ ਵਿੱਚੋਂ 10 ਤੋਂ 12 ਬੱਲੀਆਂ ਇੱਦਾਂ ਦੀਆਂ ਮਿਲਦੀਆਂ ਨੇ, ਫਿਰ ਤੁਸੀਂ ਸਪਰੇਅ ਕਰ ਸਕਦੇ ਹੋ। ਸਪਰੇਅ ਕਰੋਗੇ ਹੁਣ ਜਿਹੜੀ ਮਰਜ਼ੀ ਕਰੋ, ਇਹ 'ਤੇ ਤੁਸੀਂ ਆਮ ਦਵਾਈ ਨੇ ਇਹਨੂੰ ਮਾਰਨਾ ਨਹੀਂ, ਸਸਤੀ ਨੇ। ਜੇ ਤੁਸੀਂ ਇਹ 'ਤੇ ਤੁਹਾਨੂੰ ਸਪਰੇਅ ਕਰਨ ਦੀ ਲੋੜ ਪਈ ਤਾਂ ਇਹਦੇ 'ਤੇ ਇੱਕੋ ਇੱਕ ਸਪਰੇਅ ਆ, ਉਹਨੂੰ ਕੋਰਾਜਨ ਹੀ ਇਹਦਾ ਹੁਣ ਹੱਲ ਕਰ ਸਕਦੀ ਹੈ। ਵਾਰ-ਵਾਰ ਸਪਰੇਹਾਂ ਨਾ ਕਰਿਓ, ਵਾਰ-ਵਾਰ ਸਪਰੇਹਾਂ ਕਰਕੇ ਕਣਕ ਦਾ ਨੁਕਸਾਨ ਨਾ ਕਰਿਓ। ਇਸ ਲਈ ਇੱਕ ਹੀ ਸਪਰੇਅ, ਕਿਉਂਕਿ ਜਿੰਨੇ ਵਾਰੀ ਸਪਰੇਅ ਕਰਨੀ ਤੁਸੀਂ ਵਾਹਣ 'ਚ ਵੜੋਗੇ, ਉਨੀ ਕਣਕ ਟੁੱਟਦੀ, ਉਹਦਾ ਨੁਕਸਾਨ ਹੋਊਗਾ, ਉਹਦਾ ਫਾਇਦਾ ਨਹੀਂ ਹੋਣਾ, ਨੁਕਸਾਨ ਆਪਾਂ ਨੂੰ ਜ਼ਿਆਦਾ ਨੁਕਸਾਨ ਉਠਾਉਣਾ ਪਊ। ਇਸ ਲਈ ਜਦੋਂ ਵੀ ਜੇ ਤੁਸੀਂ ਸਪਰੇਅ ਕਰਨੀ, ਹੁਣ ਇੱਕ ਸਪਰੇਅ ਕਰੋ ਜੀ ਤਾਂ ਤੇਲੇ ਵਾਲੀ ਸਪਰੇਅ ਔਰ ਪਲੱਸ ਕੋਰਾਜਨ, ਔਰ ਉਹਦੇ ਨਾਲ ਤੁਸੀਂ ਜੇ ਕੋਈ ਫੰਗੀਸਾਈਡ ਐਡ ਕਰਨਾ ਚਾਹੁੰਦੇ ਹੋ ਤਾਂ ਕਹਾਂ ਫੰਗੀਸਾਈਡ ਕੋਈ ਬਾਹਲੀ ਮਹਿੰਗੀ ਪਾਉਣ ਦੀ ਜ਼ਰੂਰਤ ਨਹੀਂ। ਕਣਕ ਨੂੰ ਪੀਲੀ ਕੁੰਗੀ ਦਾ ਹੀ ਜ਼ਿਆਦਾ ਮਾੜਾ ਮੋਟਾ ਅਟੈਕ ਆਉਂਦਾ ਹੈਗਾ, ਉਹਦੇ ਲਈ ਤੁਸੀਂ ਸਸਤਾ ਫੰਗੀਸਾਈਡ ਹੀ ਵਰਤ ਸਕਦੇ ਹੋ, ਜਿਵੇਂ ਆਪਣਾ ਹੈਗਜ਼ਾਕੋਨਾਜ਼ੋਲ ਹੋਇਆ ਜਾਂ ਟਿਲਟ ਹੋਈ, ਇਹ ਵੀ ਸਸਤੀ ਪੈਂਦੀ ਹੈ। ਇਹ ਸਪਰੇਆਂ ਤੁਸੀਂ ਬਾਹਲੀ ਮਹਿੰਗੀ ਸਪਰੇਅ ਮੈਂ ਕਰਨ ਦਾ ਨੂੰ ਤੁਹਾਨੂੰ ਮੈਂ ਨਹੀਂ ਕਹਾਂ। ਜੇ ਸੁੰਡੀ ਹੈਗੀ ਹੈਗੀ, ਜੇ ਤੁਸੀਂ ਸੁੰਡੀ ਤੋਂ ਸਪਰੇਅ ਕਰਨੀ ਹੈ ਤਾਂ ਫਿਰ ਤੁਹਾਨੂੰ ਮਹਿੰਗੀ ਸਪਰੇਅ ਵਰਤਣੀ ਪਊ, ਫਿਰ ਤੁਹਾਨੂੰ ਕੋਰਾਜਨ ਪਲੱਸ ਸਾਲਟ ਹੀ ਵਰਤਿਓ, ਕਿਉਂਕਿ ਜੇ ਤੁਸੀਂ ਹੋਰ ਪ੍ਰੋਪਕਲੈਮ ਜਾਂ ਹੋਰ ਸਪਰੇਹਾਂ ਤੁਸੀਂ ਕੋਈ ਪਾਓਗੇ, ਉਹਦਾ ਕੋਈ ਬਾਹਲਾ ਫਾਇਦਾ ਤਾਂ ਹੋਣਾ ਨਹੀਂ, ਕਿਉਂਕਿ ਪਹਿਲਾਂ ਆਪਾਂ ਪਾ ਕੇ ਦੇਖ ਚੁੱਕੇ ਹਾਂ। ਪਰ ਜੇ ਇੱਕਾ ਦੁੱਕਾ ਨੇ ਕੋਈ ਬੱਲੀਆਂ ਸੁੱਕਦੀਆਂ, ਤੁਹਾਨੂੰ ਉਹ 'ਚ ਸੁੰਡੀ ਵੀ ਥਿਆਰੀ ਆ, ਫਿਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਗੀ, ਕੋਈ ਸਪਰੇਅ ਕਰਨ ਦੀ ਵੀ ਜ਼ਰੂਰਤ ਨਹੀਂ, ਕੋਈ ਸੁੰਡੀ ਤੋਂ ਕੋਈ ਦਵਾਈ ਐਕਸਟਰਾ ਪਾਉਣ ਦੀ ਜ਼ਰੂਰਤ ਹੈ ਨਹੀਂ ਗੀ। ਮੈਂ ਤੁਹਾਡੇ ਨਾਲ ਇਹੀ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਸੀਗਾ, ਕਿਉਂਕਿ ਹੁਣ YouTube 'ਤੇ ਚੱਲ ਪੈਣਗੇ ਲੋਕ ਵੀ ਸੁੰਡੀ ਹੈਗੀ ਹੈਗੀ, ਬੱਲੀਆਂ ਸੁੱਕਦੀਆਂ ਨੇ, ਸਪਰੇਅ ਕਰ ਦਿਓ ਜੀ, ਆਹ ਕਰ ਦਿਓ, ਕਰ ਦਿਓ। ਬਾਹਲੀਆਂ ਫਾਲਤੂ ਕਰਨ ਦੀ ਲੋੜ ਨਹੀਂ। ਜੇ ਤੁਹਾਡੇ ਅਟੈਕ ਜ਼ਿਆਦਾ ਲੱਗਦਾ ਤਾਂ ਸਪਰੇਅ ਕਰੋ। ਦੇਖੋ, ਆਪਾਂ ਨੂੰ ਤਿੰਨ ਚਾਰ ਬੱਲੀਆਂ ਉੱਥੋਂ ਮਿਲੀਆਂ ਸੀ, ਉਸ ਤੋਂ ਬਾਅਦ ਕਿਤੇ ਵੀ ਹੈ ਨਹੀਂ। ਇਸ ਲਈ ਜੇ ਹੁਣ ਮੈਂ ਕਹਾਂ ਵੀ ਮੈਂ ਸਪਰੇਅ ਕਰੂੰ ਤਾਂ ਕਦੇ ਵੀ ਨਹੀਂ, ਮੈਂ ਇਹਦੇ 'ਤੇ ਕੋਈ ਸਪਰੇਅ ਨਹੀਂ ਕਰਾਂਗਾ। ਜੇ ਕੋਈ ਬੱਲੀ ਕੋਈ ਸੁੱਕੀ ਦਿੰਦੀ, ਉਹਨੂੰ ਪਾੜ ਕੇ ਦੇਖ ਲਓ, ਸੁੰਡੀ ਹੈਗੀ, ਹੱਥ ਨਾਲ ਪੈਰ ਨਾਲ ਮਸਲ ਕੇ ਮਾਰ ਦਿਓ। ਇੱਧਰ ਵੀ ਦੇਖ ਸਕਦੇ ਹੋ, ਕਿਤੇ ਵੀ ਕੋਈ ਸੁੰਡੀ ਆ ਜਿਹੜੀ, ਕਿਤੇ ਕੋਈ ਸੁੱਕੀ ਬੱਲੀ ਨਹੀਂ ਦਿਖਾਈ ਦੇ ਰਹੀ।
ਜਿੱਥੇ ਇੱਕ ਦੋ ਹੈਗੀਆਂ ਨੇ, ਉਹਨਾਂ ਨੂੰ ਆਪਾਂ ਖੋਲ੍ਹ ਕੇ ਦੇਖ ਲਿਆ, ਉਹ 'ਚ ਸੁੰਡੀ ਮਿਲੀ ਆ, ਮਾਰਦੇ ਹਾਂ। ਵੱਟਾਂ ਦੇ ਨਾਲ ਜ਼ਿਆਦਾਤਰ ਇਹ ਹੁੰਦੀ ਹੈ ਅਤੇ ਕਈ ਵਾਰ ਬੱਲੀ ਹੈ, ਇਹ ਵੀ ਸੁੱਕ ਜਾਂਦੀ ਹੈ ਕਿ ਤੁਹਾਨੂੰ ਚੂਹਾ ਵੀ ਵੱਢ ਦਿੰਦਾ। ਆਪਾਂ ਇਹ ਵੀ ਨਹੀਂ ਸੋਚਣਾ ਵੀ ਇਹ ਸੁੱਕੀ ਬੱਲੀ ਆ ਤਾਂ ਸੁੰਡੀ ਦੀ ਵੱਢੀ ਹੋਈ ਹੈ, ਕਈ ਵਾਰ ਸਾਨੂੰ ਚੂਹਾ ਵੀ ਉਹਨੂੰ ਕੁਤਰ ਦਿੰਦਾ। ਇਹ ਪਹਿਲਾਂ ਬੂਟੇ ਨੂੰ ਪੱਟ ਲਓ, ਉਹਨੂੰ ਸੁੱਕੀ ਜਿਹੜਾ ਬੱਲੀ ਸੁੱਕੀ ਹੋਈ ਆ, ਉਹ ਬੂਟੇ ਨੂੰ ਪੱਟ ਕੇ ਤੋਂ ਬਾਅਦ ਦੇਖੋ ਉਹਨੂੰ ਕੀ ਕਾਰਨ ਹੈ ਸੁੱਕਣ ਦਾ, ਫਿਰ ਉਹੋ ਜਿਹਾ ਡਿਸੀਜ਼ਨ ਲਿਓ। ਧੰਨਵਾਦ ਕਿਸਾਨ ਦੋਸਤੋ, thank you very much.